ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਤੁਹਾਨੂੰ ਦੱਸਾਂਗੇ 2.5 ਮੀਟਰ ਕੱਪੜੇ ਦੇ ਵਿੱਚੋਂ ਸਲਵਾਰ ਕਿਵੇਂ ਕੱਟੀਏ। ਸਾਰਿਆਂ ਨੂੰ ਪਹਿਲਾਂ ਮੈਥਡ ਤਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਕੇ ਕੱਟਣ ਦਾ, ਤੇ ਜੇ ਕੱਪੜਾ ਪੂਰਾ ਨਾ ਆਵੇ ਤਾਂ ਉਹਦਾ ਇੱਕ ਦੂਜਾ ਮੈਥਡ ਵੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਕੱਪੜੇ ਨੂੰ ਮਿਣ ਲੈਣਾ ਆਪਣਾ ਕਿੰਨਾ, 32 ਇੰਚ ਹੈਗੀ ਆ ਸਾਡੇ ਜਿਹੜੇ ਮੂਹਰਲੇ ਪੱਟਾਂ ਦੇ ਲਾਉਣੇ ਕੱਪੜੇ ਆਪਾਂ ਉਹਦੀ ਲੰਬਾਈ, ਤੇ ਆਪਾਂ ਨੂੰ ਦੂਜੇ ਕੁੰਦਿਆਂ ਦੀ ਵੀ 32 32 ਇੰਚ ਚਾਹੀਦੀ ਆ। ਆਪਾਂ ਨੂੰ ਦੇਖਾਂਗੇ ਕੱਪੜਾ ਕਿੰਨਾ ਆਪਣਾ। ਫੋਰ ਫੋਲਡ ਕਰਕੇ ਇਹਨੂੰ ਚੈੱਕ ਕਰਦੇ ਹਾਂ ਕਿੰਨੀ ਲੰਬਾਈ ਆਉਂਦੀ ਹੈ ਇਹਦੀ। ਇਹ ਲੰਬਾਈ ਜੀ ਆਪਣੀ ਘੱਟ ਗਈ ਆ, ਪੂਰੀ ਨਹੀਂ ਆਉਣੀ ਹੈਗੀ, ਫਿਰ ਆਪਾਂ ਨੂੰ ਜੋੜ ਪਾਉਣਾ ਪਊਗਾ ਵਿੱਚ ਆਸਣ ਦੇ ਵਿੱਚ। ਹੁਣ ਆਪਾਂ ਇਹਨੂੰ ਦੂਜੇ ਤਰੀਕੇ ਨਾਲ ਕੱਟਾਂਗੇ, ਇਹਦੇ ਵਿੱਚ ਜੋੜ ਨਹੀਂ ਪੈਂਦਾ, ਸਲਵਾਰ ਵੈਸੇ ਵਧੀਆ ਬਣ ਜਾਂਦੀ ਆ, ਬਹੁਤ ਵਧੀਆ ਬੈਲਟ ਵੀ ਨਿਕਲ ਆਉਂਦੀ ਆ ਤੇ ਕੁੰਦੇ ਵੀ ਵਧੀਆ ਕੱਟੇ ਜਾਂਦੇ ਆ। ਕੱਪੜੇ ਨੂੰ ਆਪਾਂ ਡਬਲ ਫੋਲਡ ਕਰ ਲਿਆ, ਠੀਕ ਹੈ ਜੀ। ਕੰਨੀ ਵਾਲਾ ਪਾਸਾ ਆਪਾਂ ਆਪਦੇ ਕੰਨੀ ਰੱਖਣਾ ਵਾ। ਹੁਣ ਆਪਾਂ ਲਵਾਂਗੇ ਸਲਵਾਰ ਦੀ ਲੰਬਾਈ 32 ਇੰਚ ਸੀ ਆਪਣੀ, ਤੇ 12 ਇੰਚ ਲਵਾਂਗੇ ਆਪਾਂ ਪੌਂਚੇ ਦੀ ਚੌੜਾਈ ਹੈ, 6 ਇੰਚ ਦਾ ਪੌਂਚਾ ਰੱਖਣਾ, 12 ਇੰਚ ਕੱਟਾਂਗੇ। ਪੂਰੀ ਲਾਸਟ ਤੱਕ ਉਨੀ ਨਿਸ਼ਾਨੀ ਲਗਾ ਲਓ। ਹੁਣ ਨਿਸ਼ਾਨਾਂ ਨੂੰ ਸਕੇਲ ਨਾਲ ਸਿੱਧਾ ਕਰ ਲਾਂਗੇ ਆਪਾਂ, ਤਾਂ ਕਿ ਇਹ ਕਟਿੰਗ ਬਿਲਕੁਲ ਸਿੱਧੀ ਹੋਵੇ। ਸਕੇਲ ਦੀ ਵਰਤੋਂ ਜ਼ਰੂਰ ਕਰਿਆ ਕਰੋ, ਸਕੇਲ ਤੇ ਪ੍ਰੈਸ ਦੀ, ਇਹਦੇ ਨਾਲ ਸਫਾਈ ਬਹੁਤ ਵਧੀਆ ਆਉਂਦੀ ਹੈ ਕੱਪੜੇ 'ਚ। ਇਹ ਆਪਾਂ ਪੱਟਾਂ ਦਾ ਕੱਪੜਾ ਕੱਢ ਲਿਆ ਜੀ। ਜਿਹੜਾ ਆ ਬਚਿਆ ਇਹ ਆ ਤੇ ਕੁਛ ਆਪਣੇ ਕੋਲ ਹੋਰ ਬਚੂਗਾ, ਉਹਦੇ ਵਿੱਚ ਆਪਾਂ ਬੈਲਟ ਬਣਾਵਾਂਗੇ। ਦੇਖੋ ਹੁਣ ਅੱਗੇ ਹੋਰ ਕਿਵੇਂ ਕਰਨਾ।
ਕੱਪੜੇ ਨੂੰ ਚੰਗੀ ਤਰ੍ਹਾਂ ਸਿੱਧਾ ਕਰਕੇ ਵਿਛਾ ਲਓ। ਹੁਣ ਆਪਾਂ ਇੱਧਰੋਂ 32 ਇੰਚ ਦੀ ਨਿਸ਼ਾਨੀ ਲਾਵਾਂਗੇ, 2 ਇੰਚ ਇੱਧਰੋਂ ਲਾਵਾਂਗੇ ਤੇ 10 ਇੰਚ ਆਪਾਂ ਆਸਣ ਦੀ ਨਿਸ਼ਾਨੀ ਲਗਾਵਾਂਗੇ ਉੱਪਰ। ਜਿਹੜਾ ਕੱਪੜਾ ਵੱਧ ਘੱਟ ਹੋਊਗਾ ਉਹਨੂੰ ਪਲੀਜ਼ ਸਕੇਲ ਨਾਲ ਜ਼ਰੂਰ ਕੱਟ ਦਿਆ ਕਰੋ। ਜਿਹੜਾ ਆਪਣੇ ਕੋਲ ਐਲ ਸਕੇਲ ਹੁੰਦਾ ਵਾ, ਉਹ ਕਾਣ ਕੱਢਣ ਵਾਸਤੇ ਹੀ ਹੁੰਦਾ। ਆ ਦੇਖੋ ਮੇਰੇ ਕੱਪੜੇ 'ਚ ਕੰਨੀ 'ਚ ਵੀ ਕਿੰਨੀ ਕਾਣ ਆ ਰਹੀ ਆ। ਹੁਣ ਆਪਾਂ ਉਧਰੋਂ ਆਸਣ ਦੀ ਨਿਸ਼ਾਨੀ ਲਈ ਸੀ, ਇੱਧਰੋਂ ਲਾਵਾਂਗੇ ਆਸਣ ਦੀ ਨਿਸ਼ਾਨੀ ਤੇ ਇਸ ਤੋਂ ਬਾਅਦ 2 ਇੰਚ ਜਿਹੜਾ ਮੋਰੀ ਦਾ ਆਉਣਾ ਵਾ, ਇਸ ਤੋਂ ਅੱਗੇ ਲਾਵਾਂਗੇ ਆਪਾਂ 32 ਇੰਚ ਦੀ ਨਿਸ਼ਾਨੀ। ਹਾਂਜੀ, ਟੋਟਲ ਦੇਖ ਲਓ ਕਿੰਨਾ ਆਇਆ ਆਪਣਾ, 42 ਇੰਚ ਹੋ ਗਿਆ। 42 ਇੰਚ ਆਪਾਂ ਇਹ ਕੱਪੜਾ ਅਲੱਗ ਕਰ ਲਾਂਗੇ। ਜਿਹੜੀ ਆਪਾਂ ਨਿਸ਼ਾਨੀ ਲਗਾਈ ਆ, ਇਹਨੂੰ ਦੂਜੀ ਨਿਸ਼ਾਨੀ ਨਾਲ ਮਿਲਾਉਣਾ ਆਪਾਂ, ਜਿਹੜੀ ਉੱਧਰ ਆਪਾਂ ਆਸਣ ਦੀ ਨਿਸ਼ਾਨੀ ਲਗਾਈ ਹੋਈ ਆ। ਇਸ ਤਰ੍ਹਾਂ ਇੰਚ ਟੇਪ ਰੱਖ ਕੇ ਇਹ ਤਿਰਛੀ ਨਿਸ਼ਾਨੀ ਲਗਾਉਣੀ ਆ ਆਪਾਂ ਇਹਤੇ। ਹੁਣ ਆਪਾਂ ਇਹਨੂੰ ਦੂਜੇ ਕੁੰਦੇ ਦੇ ਉੱਪਰ ਰੱਖ ਲਾਂਗੇ। ਬਿਲਕੁਲ ਇਹਨਾਂ ਨੂੰ ਐਨ ਸਿੱਧੇ ਕਰਕੇ ਰੱਖਣਾ ਬਰਾਬਰ। ਜਿਹੜਾ ਵੱਧ ਘੱਟ ਕੱਪੜਾ ਹੋਊਗਾ ਕੁੰਦਿਆਂ ਵਿੱਚੋਂ ਆਪਾਂ ਇੱਥੋਂ ਕੱਢ ਦਾਂਗੇ, ਨਹੀਂ ਤਾਂ ਆਪਾਂ ਨੂੰ ਸਲਵਾਰ ਜੋੜਨ ਵੇਲੇ ਬਹੁਤ ਪ੍ਰੋਬਲਮ ਆਉਂਦੀ ਆ। ਜਿਹੜਾ ਮੂਹਰਿਓਂ ਸਾਰਾ ਇਹ ਬਰਾਬਰ ਰੱਖਿਆ ਕਰੋ ਬਿਲਕੁਲ। ਜਿਹੜਾ ਉੱਪਰ ਕੱਪੜਾ ਬਚਿਆ ਆਪਾਂ ਉਹਨੂੰ ਕੱਟ ਦਾਂਗੇ।
ਦੇਖੋ ਕਿੰਨਾ ਵਧੀਆ ਆਪਣੇ ਕੁੰਦੇ ਵੀ ਵਧੀਆ ਬਣ ਗਏ ਤੇ ਪੱਟਾਂ ਦਾ ਕੱਪੜਾ ਵੀ ਨਿਕਲ ਗਿਆ। ਹੁਣ ਆਪਾਂ ਬੈਲਟ ਵੀ ਕੱਢ ਲੈਣੀ ਹੈ ਇਹਦੇ ਵਿੱਚੋਂ। ਬੈਲਟ ਵੀ ਵਧੀਆ ਬਣ ਜੂ। ਮੂਹਰੀਆਂ ਤੇ ਆਪਾਂ ਕੱਪੜਾ ਕੋਈ ਹੋਰ ਲਗਾ ਦਾਂਗੇ ਨਾਲ ਮੈਚ ਕਰਦਾ। 2.5 ਮੀਟਰ ਚੋਂ ਵੀ ਜਾਣੀ ਜੇ ਸਲਵਾਰ ਇਸ ਤਰ੍ਹਾਂ ਕੱਟੋਗੇ ਵਧੀਆ ਬਣ ਜਾਂਦੀ ਹੈ। 7.5 ਇੰਚ ਦੀ ਬੈਲਟ ਕੱਢ ਲਾਂਗੇ ਆਪਾਂ। ਲਓ ਜੀ, ਆਪਣੀ ਬੈਲਟ ਵੀ ਹੋ ਗਈ ਤੇ ਆਹ ਕੱਪੜਾ ਫਿਰ ਵੀ ਆਪਣਾ ਇੱਕ ਮੂਹਰੀ ਜੋਗਾ ਤਾਂ ਬਚ ਹੀ ਰਿਹਾ ਵਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।